ਤੇ ਨਾ ਤੁਹਾਡਾ ਪਿਓ ਬਣਨ ਦਾ ਸੁਪਨਾ ਪੂਰਾ ਕਰ ਸਕਦੀ ਹਾਂ। ਪਰ ਜੇ ਮੈਂ ਨਹੀਂ ਨਾ ਕਰ ਸਕਦੀ, ਕੋਈ ਹੋਰ ਜ਼ਰੂਰ ਕਰ ਸਕਦੀ ਆ। ਤੁਸੀਂ ਆਪਦਾ ਦੂਜਾ ਵਿਆਹ ਕਰਵਾ ਲਓ।
ਜੱਸ, ਇਹ ਵੇਲਾ ਨਾ ਘਰ ਛੱਡ ਕੇ ਜਾਣ ਦਾ ਨਹੀਂ ਹੈਗਾ, ਇਹ ਵੇਲਾ ਤਾਂ ਘਰ 'ਚ ਰਹਿ ਕੇ ਪਤਾ ਕਰਨ ਦਾ ਹੈ ਵੀ ਆਪਣੇ ਨਾਲ ਕੋਈ ਇੰਨਾ ਮਾੜਾ ਕਰ ਕਿਵੇਂ ਸਕਦਾ ਤੇ ਕਿਉਂ।
ਚੱਲ ਕੋਈ ਨਹੀਂ ਬਾਪੂ, ਤੂੰ ਕਰ ਤਿਆਰੀ ਛੇਤੀ ਤੋਂ ਛੇਤੀ ਆਪਦੀ ਨਵੀਂ ਨੂੰਹ ਲਿਆਉਣ ਦੀ।
ਤੇਰੇ ਤੋਂ ਜੋ ਹੁੰਦਾ ਨਾ, ਤੂੰ ਉਹ ਕਰ ਲਾ। ਨਾਲੇ ਆਹ ਰੋਜ਼ ਦੀ ਇਹੋ ਜਿਹੀ ਗੰਦੀ ਜ਼ਿੰਦਗੀ ਨਾਲੋਂ ਤਾਂ ਮੈਨੂੰ ਮਰਨਾ ਹੀ ਬਿਹਤਰ ਹੈ।
ਮੰਮੀ, ਜੋ ਸੁਪਨੇ ਤੁਸੀਂ ਸਜਾਈ ਬੈਠੇ ਹੋ ਨਾ, ਉਹ ਮੈਂ ਚਾਹ ਕੇ ਵੀ ਪੂਰੇ ਨਹੀਂ ਕਰ ਸਕਦੀ। ਇਹਦੇ ਲਈ ਤੁਸੀਂ ਮੈਨੂੰ ਮਾਫ ਕਰ ਦਿਓ।
ਮੰਮੀ ਜੀ, ਡੈਡੀ ਜੀ, ਆ ਕੀ ਕਰੀ ਜਾਂਦੇ ਹੋ ਤੁਸੀਂ?
ਆ ਤੁਸੀਂ ਕੀ ਕਰੀ ਜਾਂਦੇ ਹੋ?
ਮੰਮੀ, ਛੱਡੋ ਤੁਸੀਂ ਇਹਨਾਂ ਨੂੰ।
ਨਹੀਂ ਪੁੱਤ, ਇਹ ਸਾਰਿਆਂ ਦੀ ਗੁਨਾਹਗਾਰ ਹੈ। ਮੈਂ ਇਹ ਸੋਚਿਆ ਵੀ ਜੋ ਤੁਹਾਡੇ ਨਾਲ ਇਹਨੇ ਕੀਤਾ ਨਾ, ਬਹੁਤ ਮਾੜਾ ਕੀਤਾ, ਇਸ ਕਰਕੇ ਇਹਦੀ ਸਜ਼ਾ ਇਹੀ ਹੈ, ਅੱਜ ਤੋਂ ਬਾਅਦ ਇਹ ਇੱਥੇ ਬੱਧੀ ਰਹੂਗੀ।
ਮੰਮੀ ਜੀ, ਇਹਨਾਂ ਨੇ ਮੇਰੇ ਨਾਲ ਮਾੜਾ ਜ਼ਰੂਰ ਕੀਤਾ, ਪਰ ਮਾੜਾ ਹੋਇਆ ਤਾਂ ਨਹੀਂ ਨਾ, ਤਾਂ ਆਪਾਂ ਇਹਨਾਂ ਨੂੰ ਛੱਡ ਦਿਓ ਪਲੀਜ਼।
ਨਹੀਂ ਜੱਸ।
ਉਹ ਪੁੱਤ ਜਸ਼ਨ, ਤੂੰ ਕੀ ਬੋਲੀ ਜਾਨੀ ਆ? ਇੱਕ ਪਾਸੇ ਤਾਂ ਤੂੰ ਕਹਿੰਦੀ ਇਹ ਮਾੜੀ ਆ, ਇਹ ਐ ਆ। ਹਮੇਸ਼ਾ ਹਲਕੇ ਹੋਏ ਕੁੱਤੇ ਨੂੰ ਖੁੱਲਾ ਛੱਡਣਾ ਚੰਗਾ ਨਹੀਂ ਹੁੰਦਾ। ਹਲਕਿਆ ਹੋਇਆ ਕੁੱਤਾ ਤਾਂ ਜਿੰਨਾ ਬੰਨਿਆ ਜਾਵੇ ਨਾ, ਓਨਾ ਵਧੀਆ।
ਡੈਡੀ, ਤੁਸੀਂ ਕਿਉਂ ਇਹੋ ਜਿਹਾ ਕੁਝ ਕਰਦੇ ਹੋ? ਤੁਸੀਂ ਇਹਦੇ ਹੱਥ ਖੋਲੋ ਪਰਾਂ, ਆਪਾਂ ਕੀ ਲੈਣਾ ਇਹਨੂੰ ਬੰਨ ਕੇ?
ਜੱਸ, ਮੇਰੇ ਤੋਂ ਤੁਹਾਡਾ ਦੁੱਖ ਨਹੀਂ ਦੇਖਿਆ ਜਾਂਦਾ। ਹੁਣ ਤੱਕ ਨਾ ਇਹਨੂੰ ਅਸੀਂ ਮਾਫੀ ਕਰਦੇ ਆਏ ਆ ਵੀ ਨਹੀਂ, ਇਹ ਘਰ ਦਾ ਜੀ ਹੈ, ਘਰ ਦਾ ਜੀ ਹੈ, ਪਰ ਇਹ ਇਹ ਸਾਨੂੰ ਆਪਣਾ ਘਰ ਦਾ ਜੀ ਨਹੀਂ ਸਮਝਦੀ। ਇਹਨੇ ਸਾਡੀ ਨਾ ਪੂਰੀ ਪੂਰੀ ਮਿੱਟੀ ਪਲੀਤ ਕੀਤੀ ਪਈ ਹੈ।
ਜਸ਼ਨ ਪੁੱਤ, ਮੈਂ ਤੁਹਾਡਾ ਕੁਝ ਵੀ ਮਾੜਾ ਨਹੀਂ ਕਰਦੀ।
ਮੰਮੀ, ਤੁਸੀਂ ਰਹਿਣ ਦਿਓ, ਇੱਕ ਵਾਰ ਖੋਲ ਦਿਓ ਨਾ ਇਹਨਾਂ ਨੂੰ।
ਮੰਮੀ, ਤੂੰ ਛੱਡ ਇਹਨੂੰ। ਜਸ਼ਨ, ਹੱਥ ਖੋਲ ਇਹਦੇ। ਕਮਾਲ ਕਰਦੇ ਹੋ ਤੁਸੀਂ।
ਜੱਸ ਪੁੱਤ, ਜਿਹੜੀਆਂ ਪੱਟੀਆਂ ਤੁਹਾਨੂੰ ਪੜਾ ਰਹੀ ਹੈ ਨਾ, ਇਹ ਸਾਰਾ ਕੁਝ ਝੂਠ ਹੈ। ਮੇਰੀ ਗੱਲ ਦਾ ਯਕੀਨ ਕਰ ਤੂੰ।
ਬਸ ਬਸ, ਇਹ ਨਾਟਕ ਮੇਰੇ ਸਾਹਮਣੇ ਨਾ ਕਰ। ਨਾਲੇ ਇਹ ਨਾ ਸੋਚ ਵੀ ਜੇ ਮੈਂ ਤੇਰੇ ਹੱਥ ਖਿਲਾ ਤੇ ਨਾ, ਤੂੰ ਮੈਨੂੰ ਤੇਰੇ ਤੇ ਪਿਆਰ ਆਉਣ ਲੱਗ ਗਿਆ। ਆ ਸਕੇ ਬਣਨ ਦੇ ਨਾਟਕ ਮੇਰੇ ਸਾਹਮਣੇ ਨਾ ਕਰ। ਸਾਰੀ ਉਮਰ ਹੋ ਗਈ ਮੈਨੂੰ ਇਹ ਚੀਜ਼ਾਂ ਦੇਖਦੇ ਨੂੰ। ਮੈਂ ਤੇਰੀ ਮਾਂ, ਇਹ ਗਲਤ ਆ, ਇਹ ਸਹੀ ਆ, ਬਹੁਤ ਦੇਖ ਲਿਆ ਮੈਂ।
ਦੇਖਿਆ, ਤੇਰੇ ਪੁੱਤ ਨੂੰ ਵੀ ਪਤਾ ਵੀ ਕੌਣ ਸਹੀ ਹੈ, ਕੌਣ ਗਲਤ। jass jashan, ਰੱਬ ਨੇ ਇਹਨੂੰ ਨਾ ਸ਼ਕਲ ਭੋਲੀ ਦਿੱਤੀ ਹੈ, ਪਰ ਦਿਮਾਗ ਪੂਰਾ ਸ਼ਾਤਰ ਦਿੱਤਾ, ਸ਼ਾਤਰ। ਇਹ ਸ਼ਾਤਰ ਦਿਮਾਗ ਦੀ ਮਾਲਕਣ ਨਾ ਆਪਣੇ ਚਾਰਾਂ ਨਾਲ, ਚਾਰਾਂ ਨਾਲ ਨਹੀਂ ਬਲਕਿ ਪੰਜਾਂ ਨਾਲ, ਛੇਆਂ ਨਾਲ, ਮਨਪ੍ਰੀਤ ਤੇ ਤਾਰੀ, ਉਹਨਾਂ ਨਾਲ ਵੀ ਕੁਝ ਵੀ ਕਰ ਸਕਦੀ ਆ। ਇਹਦੇ ਤੇ ਭੁੱਲ ਕੇ ਵੀ ਯਕੀਨ ਨਾ ਕਰੀ। ਤੂੰ ਕਹਿੰਦੀ ਸੀ ਨਾ ਵੀ ਇਹਦੇ ਨਾਲ ਇਦਾਂ ਦਾ ਸਲੂਕ ਕਿਉਂ ਕਰਦੇ ਆ, ਅਸੀਂ ਤਾਂ ਕਰਦੇ ਆ ਸਲੂਕ ਇਹਦੇ ਨਾਲ ਕਿਉਂਕਿ ਪਹਿਲੇ ਦਿਨ ਤੋਂ ਸ਼ਾਤਰ ਦਿਮਾਗ ਦੀ ਮਾਲਕਣ ਹੈ ਤੇ ਸਾਡੇ ਨਾਲ ਸ਼ੈਤਾਨੀਆਂ ਕਰਦੀ ਆਉਂਦੀ ਹੈ। ਜੇ ਇਹਦਾ ਬਸ ਚੱਲਦਾ, ਹੁਣ ਨੂੰ ਜੱਸ ਨੂੰ ਕਦੋਂ ਦਾ ਰੱਬ ਘਰ ਭੇਜ ਦਿੰਦੀ।
ਮੰਮੀ, ਐ ਕਿਸੇ ਦੇ ਚਾਹਣ ਨਾਲ ਕੁਝ ਹੋ ਜਾਂਦਾਗਾ? ਉਹਦਾ ਪਰਮਾਤਮਾ ਨਾ ਮਾਰੇ, ਬੰਦਾ ਤਾਂ ਸੌ ਮਾੜਾ ਸੋਚੀ ਜਾਵੇ। ਨਾਲੇ ਇਹਦੇ ਸੋਚਿਆ ਹੋਇਆ ਕਿੱਥੇ ਪਾਰ ਹੋਇਆਗਾ, ਮੈਨੂੰ ਐਂ ਦੱਸ।
ਉਹ ਪੁੱਤ, ਡੈਣਾ ਦਾ ਕੋਈ ਭਰੋਸਾ ਨਹੀਂ ਹੁੰਦਾ, ਇਹ ਡੈਣ ਆ ਡੈਣ।
ਉਹ ਚਲੋ ਛੱਡੋ ਡੈਡੀ ਜੀ, ਆਪਾਂ ਕੀ ਲੈਣਾ, ਜਿਹੜਾ ਕਰੂਗਾ ਉਹ ਭਰੂਗਾ।
ਇਹੀ ਗੱਲ ਕਹਿ ਕੇ ਤਾਂ ਆਪਾਂ ਬਖਸ਼ ਦਿੰਨੇ ਆ ਐਦਾਂ ਦੇ ਸ਼ੈਤਾਨਾਂ ਨੂੰ ਵੀ ਜਿਹੜਾ ਕਰੂਗਾ ਉਹੀ ਭਰੂਗਾ।
ਕਰੂਗਾ।
ਇਹ ਭਰਦੀ ਨਹੀਂ ਨਾ, ਇਹਦੀ ਤਾਂ ਭਰਪਾਈ ਹੁਣ ਕਰਵਾਉਣੀ ਸੀ। ਇਹ ਤਾਂ ਤੁਸੀਂ ਨਾ ਆਉਂਦੇ ਨਾ, ਮੈਂ ਤੋੜ ਦੇਣੀ ਸੀ ਅਗਲੇ ਯੁੱਗ, ਭਾਵੇਂ ਮੈਨੂੰ ਜੇਲ੍ਹ ਕੱਟਣੀ ਪੈ ਜਾਂਦੀ।
ਮਾਂ, ਆਪਾਂ ਕਿਉਂ ਪਾਪ ਚੜਾਉਣਾ ਸਰ? ਆਪਾਂ ਮਰਿਆ ਸੱਪ ਕਿਉਂ ਗਲ ਪਾਈ ਆਪਦੇ?
ਤੇ ਜਿਹੜੇ ਇਹ ਪਾਪ ਕਰਦੀ ਉਹ
ਆਪੇ ਭੁਗਤੂ, ਆਪਾਂ ਨੂੰ ਕੀ ਲੈਣਾ। ਜਸ਼ਨ, ਤੂੰ ਛੱਡ, ਪਹਿਲੀ ਤੂੰ ਉਹ ਟੈਨਸ਼ਨ ਲਈ ਬੈਠੀ ਆ, ਹੁਣ ਹੋਰ ਤੇ ਨਵਾਂ ਸਿਆਪਾ ਖੜਾ ਹੋ ਜਾਂਦਾ ਉਰੇ। ਤੂੰ ਜਾ ਅੰਦਰ ਰੈਸਟ ਕਰ ਲਾ।
ਜੱਸ ਪੁੱਤ, ਯਕੀਨ ਕਰ ਲਾ ਮੇਰਾ।
ਆ ਬੰਨੇ ਹੱਥ ਕੂਹਣੀਆਂ ਤੱਕ ਕਹੇ ਤਾਂ ਕੂਹਣੀਆਂ ਤੱਕ ਬੰਨ ਦਿੰਨਾ। ਆ ਗੱਲਾਂ ਮੇਰੇ ਮੂਹਰੇ ਬਾਰ-ਬਾਰ ਨਾ ਕਰ, ਯਕੀਨ ਕਰ ਲਾ। ਮੈਨੂੰ ਤੇਰੇ ਤੇ ਯਕੀਨ ਨਹੀਂ ਆਉਂਦਾ, ਨਾ ਪਹਿਲਾਂ ਸੀ, ਨਾ ਅੱਜ ਆ ਤੇ ਨਾ ਕੱਲ ਨੂੰ ਆਊਗਾ। ਇਹ ਸ਼ਬਦ ਤੂੰ ਬੋਲਣੇ ਛੱਡ ਦੇ ਮੇਰੇ ਮੂਹਰੇ, ਯਕੀਨ ਕਰ ਲਾ।
ਜੱਸ ਨੇ ਭੁੱਲ ਕੇ ਵੀ ਤੇਰੇ ਤੇ ਯਕੀਨ ਨਹੀਂ ਕਰਨਾ। ਤੂੰ ਇਹਨੂੰ ਜਨਮ ਦਿੱਤਾ, ਪਾਲਿਆ ਉਹਨੂੰ ਮੈਂ ਆ, ਤੇਰੇ ਨਾਲੋਂ ਵੱਧ ਨਾ ਜੱਸ ਨੂੰ ਮੈਂ ਜਾਣਦੀ ਆ ਚੰਗੀ ਤਰ੍ਹਾਂ ਵੀ ਜੱਸ ਕੀ ਚੀਜ਼ ਹੈ ਕੀ ਨਹੀਂ। ਉਹ ਤੈਨੂੰ ਕਦੀ ਵੀ ਮਾਫ ਨਹੀਂ ਕਰੂਗਾ, ਸਪੈਸ਼ਲ ਜਸ਼ਨ ਵਾਲੇ ਨਾਲ ਜਿਹੜਾ ਤੂੰ ਸੋਚਦੀ ਆ।
ਨਾਲੇ ਇਕੱਲਾ ਜਨਮ ਦੇਣ ਨਾਲ ਮਾਂ ਨਹੀਂ ਬਣਦੀ, ਪਾਲਣ ਨਾਲ ਮਾਂ ਬਣਦੀ ਹੁੰਦੀ ਆ। ਉਹ ਮੇਰੀ ਮਾਂ ਖੜੀ ਆ ਜਿਹਨੇ ਮੈਨੂੰ ਪਾਲ ਪਲੋਸ ਕੇ ਐਡਾ ਕੀਤਾ, ਬਣਦੀ ਆ ਮਾਂ ਕਿਧਰੇ।
ਸੁਣ ਹੀ ਲਿਆ ਹੋਣਾ ਤੂੰ ਜੱਸ ਕੋਲੋਂ ਕਿ ਉਹਦੀ ਮਾਂ ਕੌਣ ਹੈ। ਤੂੰ ਤਾਂ ਸਿਰਫ ਜਨਮ ਦੇਣ ਵਾਲੀ ਹੈ। ਕੋਈ ਨਹੀਂ, ਹੁਣ ਤਾਂ ਮੌਕੇ ਤੇ ਉਹ ਆ ਗਏ, ਇਹ ਮੌਕੇ ਰੋਜ਼-ਰੋਜ਼ ਨਹੀਂ ਮਿਲਣੇ। ਫੇਰ ਸਹੀ ਗੱਡੀ ਤਾਂ ਤੈਨੂੰ ਚਾੜ ਕੇ ਸਾਹ ਲਵਾਂਗੇ,
ਉਹ ਚੱਲ ਕੋਈ ਨਾ, ਹੋ ਲੈਣ ਦੇ ਮਾਂ ਪੁੱਤ ਦਾ ਭਰਤ ਮਲਾਪ। ਪਰ
ਭਰਤ ਮਲਾਪ ਨਹੀਂ ਹੋਣ ਦੇਣਾ ਕਦੀ ਵੀ ਨਹੀਂ।
ਮੇਰੇ ਹੱਥ ਦੀਆਂ ਰੱਸੀਆਂ ਜਿਹੜੀਆਂ ਜੱਸ ਨੇ ਖਿਲਾਤੀਆਂ ਨਾ, ਤੇਰੇ ਮਨ 'ਚ ਇੱਕ ਵਹਿਮ ਤਾਂ ਹੋ ਹੀ ਗਿਆ ਹੋਣਾ। ਇੱਕ ਗੱਲ ਯਾਦ ਰੱਖਿਓ, ਸਮੁੰਦਰ ਕਿੰਨਾ ਮਰਜ਼ੀ ਡੂੰਘਾ ਹੋਵੇ, ਪਰ ਆਖਰ ਨੂੰ ਨਦੀਆਂ ਨੇ ਆ ਕੇ ਮਿਲਣਾ ਤਾਂ ਸਮੁੰਦਰ 'ਚ ਹੀ ਹੁੰਦਾ ਨਾ।
ਓਹੋ ਸਮੁੰਦਰ।
ਇਹ ਆਪਣੇ ਆਪ ਨੂੰ ਸਮੁੰਦਰ ਸਮਝਦੀ ਆ, ਜੱਸ ਤੇ ਜਸ਼ਨ ਨੂੰ ਨਦੀਆਂ।
ਓਏ ਅਸੀਂ ਤਾਂ ਨਦੀਆਂ। ਓਏ ਜਦੋਂ ਅਸੀਂ ਉਹ ਨਦੀਆਂ ਦੇ ਨੱਕੇ ਲਾਤੇ ਤੇ ਸਮੁੰਦਰ ਚ ਆ ਕੇ ਮਿਲਣਗੀਆਂ ਕਦੋਂ? ਮੈਂ ਤਾਂ ਨਾ ਕੁਲਦੀਪ ਕੌਰੇ ਸਾਰੀਆਂ ਸਕੀਮਾਂ ਲਾਈ ਬੈਠਾ ਵੀ ਸਾਰੀ ਜਾਇਦਾਦ ਆਪਦੀ ਧੀ ਮਨਪ੍ਰੀਤ ਦੇ ਹਿੱਸੇ ਕਿਵੇਂ ਪਾਉਣੀ ਹੈ, ਕਿਵੇਂ ਪਾਉਣੀ ਹੈ।
ਇਹਨੂੰ ਬਸ ਆਪਣਾ ਮਕਸਦ ਵੀ ਪੂਰਾ ਹੋਣ ਵਾਲਾ ਹੀ ਆ। ਜਦੋਂ ਆਪਣਾ ਮਕਸਦ ਪੂਰਾ ਹੋ ਗਿਆ, ਉਦੋਂ ਆਪਾਂ ਇਹ ਸਾਰੇ ਗੱਡੀ ਚਾੜ ਦੇਣੇ ਆ। ਇਸ ਮਹਿਲ ਵਿੱਚ ਨਾ ਮੈਂ, ਤੂੰ, ਮੇਰੀ ਧੀ ਤੇ ਮੇਰਾ ਜਵਾਈ ਚਾਰੇ ਰਵਾਂਗੇ।
ਆਹਾ ਆਹਾ, ਫਿਰ ਮੌਜਾਂ ਹੀ ਮੌਜਾਂ, ਮੌਜਾਂ ਹੀ ਮੌਜਾਂ।
ਯਾਰ ਬਾਪੂ, ਤੈਂ ਮੈਨੂੰ ਕਦੋਂ ਦਾ ਕਮਰੇ 'ਚ ਵਾੜ ਕੇ ਬਿਠਾ ਰੱਖਿਆ ਉਰੇ, ਦੱਸੇਂਗਾ ਵੀ ਇਹ ਜਿਹਾ ਹੈਗਾ ਕੀ ਆ?
ਉਹ ਮੈਂ ਤੈਨੂੰ ਇੱਕ ਸਕੀਮ ਦੱਸਦਾ। ਮਨਪ੍ਰੀਤ ਨੇ ਤਾਂ ਆਪਣੇ ਮਾਂ-ਬਾਪ ਨੂੰ ਕਹਿਣਾ ਨਹੀਂ ਵੀ ਭਾਈ ਤੋਂ ਲੈ ਕੇ ਜ਼ਮੀਨ ਮੇਰੇ ਨਾਲ ਕਰਾ ਦੋ।
ਹੂੰ ਹਾਂ
ਇਹਦੇ ਵਾਸਤੇ ਤੈਨੂੰ ਪਹਿਲ ਕਰਨੀ ਪੈਣੀ ਆ। ਤੂੰ ਉਹਨਾਂ ਦੇ ਕੰਨਾਂ 'ਚ ਗੱਲ ਪਾ ਵੀ ਜੇ ਆਪਣੀ ਕੁੜੀ ਵਸਾਉਣੀ ਨਾ ਤਾਂ ਇੰਨਾ ਕੁਛ ਤਾਂ ਕਰਨੀ ਪੈਣਾ।
ਹੂੰ ਨਾ ਉਹ ਕਿਵੇਂ? ਨਾਲੇ ਜੇ ਮੈਂ ਆਪ ਤੋਂ ਜਾ ਕੇ ਮੰਗਦਾ ਨਾ ਉਹਨਾਂ ਤੋਂ ਆ ਕੁਛ, ਮੈਂ ਲਾਲਚੀ ਨਹੀਂ ਕਹਾਉਣਾ ਚਾਹੁੰਦਾ। ਨਾਲੇ ਲਾਲਚ ਦਾ ਅਵਾਰਡ ਲੈ ਕੇ ਨਾ ਮੈਂ ਆਪਦਾ ਫਿਊਚਰ ਨਹੀਂ ਖਰਾਬ ਕਰਨਾ ਬਾਪੂ।
ਉਹ ਮੇਰੀ ਗੱਲ 'ਤੇ ਗੌਰ ਕਰ, ਆ ਇਹਦੇ ਨਾਲ ਤੇਰਾ ਫਿਊਚਰ ਫੁਚਰ ਖਰਾਬ ਨਹੀਂ ਹੋਣਾ। ਨਾਲੇ ਜੇ ਸਾਰਾ ਤਾਂ ਕੁਛ ਤੇਰੇ ਨਾਲ ਲੱਗ ਗਿਆ ਨਾ, ਜਿਹਦੇ ਮਗਰ ਹੁਣ ਤੂੰ ਭੱਜਿਆ ਫਿਰਦਾ, ਉਹ ਤੇਰੇ ਮਗਰ ਭੱਜੀ ਫਿਰੂਗੀ। ਉਹ ਪੁੱਤਰਾ, ਕੁਛ ਪਾਉਣ ਲਈ ਨਾ ਬਹੁਤ ਕੁਛ ਕਰਨਾ ਪੈਂਦਾ।
ਨਾ ਕਿਉਂ ਬਾਪੂ, ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਮੇਰੇ ਨਾਲੋਂ ਜ਼ਿਆਦਾ ਕਾਹਲੀ ਤੈਨੂੰ ਹੋ ਰਹੀ ਆ। ਤੈਨੂੰ ਐਂ ਨਹੀਂ ਹੋ ਰਿਹਾ ਮੈਂ ਛੇਤੀ ਤੋਂ ਛੇਤੀ ਤੇਰੀ ਨਵੀਂ ਨੂੰਹ ਲਿਆ ਕੇ ਵਿਹੜੇ 'ਚ ਬਿਠਾ ਦਾਂ?
ਉਹ ਪੁੱਤ, ਜੋ ਕੁਛ ਮਰਜ਼ੀ ਸਮਝ ਲਾ, ਤੈਨੂੰ ਪਤਾ ਹੀ ਆ ਸਾਨੂੰ ਵੀ ਦਾਦਾ ਦਾਦੀ ਬਣਨ ਦਾ ਚਾਅ ਹੈ। ਇਸ ਕਰਕੇ ਕਹਿਣਾ ਜੋ ਵੀ ਕਰਨਾ ਨਾ ਛੇਤੀ ਤੋਂ ਪਹਿਲਾਂ ਕਰ।
ਲੈ ਜੇ ਇਹ ਗੱਲ ਹੈ ਤਾਂ ਫਿਰ ਮੈਂ ਆਪਦੇ ਬਾਪੂ ਦੀ ਕਿਵੇਂ ਟਾਲ ਸਕਦਾ? ਚੱਲ ਕੋਈ ਨਹੀਂ ਬਾਪੂ, ਤੂੰ ਕਰ ਤਿਆਰੀ ਛੇਤੀ ਤੋਂ ਛੇਤੀ ਆਪਦੀ ਨਵੀਂ ਨੂੰਹ ਲਿਆਉਣ ਦੀ।
ਹੂੰ।
ਨਾ ਮੰਮੀ, ਮੈਂ ਤੁਹਾਨੂੰ ਰਸੋਈ 'ਚ ਖੜੀ ਕਦੋਂ ਦੀ ਦੇਖੀ ਜਾਂਦੀ ਆ, ਤੁਸੀਂ ਆ ਤੌਲੀਆ ਵਾਲੀ ਦੇਖੀ ਜਾਂਦੇ ਹੋ। ਇਹ ਤੌਲੀਆ ਨਾਲੇ ਨਵਾਂ ਵੀ ਨਹੀਂ ਲੱਗਦਾ ਹੈਗਾ, ਕੀ ਆ?
ਹੋਣਾ ਕੀ ਸੀ ਪੁੱਤ, ਇਹ ਤੌਲੀਆ ਹੈਗਾ। ਜਦੋਂ ਤਾਰੀ ਹੋਇਆ ਸੀ ਨਾ, ਤੇਰੀ ਦਾਦੀ ਸੱਸ ਨੂੰ ਨਰਸ ਨੇ ਇਸੇ 'ਚ ਲਪੇਟ ਕੇ ਫੜਾਇਆ ਸੀ ਤੇ ਬੇਬੇ ਨੇ ਮੈਨੂੰ ਆਖਿਆ ਸੀ ਵੀ ਇਹਨੂੰ ਤੌਲੀਏ ਨੂੰ ਸੰਭਾਲ ਕੇ ਰੱਖੀ। ਬਸ ਉਦੋਂ ਦਾ ਸੰਭਾਲ ਕੇ ਰੱਖਿਆ ਹੋਇਆ, ਕੱਢ ਕੇ ਦੇਖ ਲਿਆ ਅੱਜ, ਉਹ ਪੁਰਾਣੇ ਦਿਨ ਯਾਦ ਆ ਗਏ।
ਅੱਛਾ ਮੰਮੀ, ਤੁਸੀਂ ਬੜੀ ਇੰਨੀ ਪੁਰਾਣੀ ਚੀਜ਼ ਨੂੰ ਸੰਭਾਲ ਕੇ ਰੱਖ ਲਿਆ ਹੈ।
ਪੁੱਤ, ਬੇਸ਼ੱਕ ਅੱਜ ਮੇਰਾ ਘਰ-ਬਾਰ ਵਿਕ ਗਿਆ, ਪਰ ਇਹਨੂੰ ਮੈਂ ਛੱਡਿਆ ਨਹੀਂ ਕਿਤੇ ਵੀ। ਇਹਨੂੰ ਅੱਜ ਵੀ ਆਪਦੀ ਹਿੱਕ ਨਾਲ ਲਾ ਕੇ ਰੱਖਦੀ ਹਾਂ। ਹੁਣ ਤੂੰ ਦੇਖੀ, ਜਦੋਂ ਤਾਰੀ ਦੇ ਘਰੇ ਜਵਾਕ ਹੋਇਆ ਨਾ, ਮੈਂ ਇਸੇ 'ਚ ਲਪੇਟਣਾ ਉਹਨੂੰ।
ਮੰਮੀ, ਮੈਂ ਹੁਣੇ ਆਈ।
ਮੈਨੂੰ ਪਤਾ ਹੈ ਮਨਪ੍ਰੀਤ, ਤੂੰ ਮੇਰੀ ਗੱਲ ਟਾਲਦੀ ਹੈ, ਪਰ ਤੂੰ ਫਿਕਰ ਨਾ ਕਰ ਪੁੱਤ, ਕੋਈ ਗੱਲ ਨਹੀਂ। ਜੇ ਰੱਬ ਦੇਊਗਾ ਔਲਾਦ ਤਾਂ ਲੈ ਲਾਂਗੇ, ਜੇ ਨਹੀਂ ਦੇਊਗਾ ਤਾਂ ਉਹਦੀ ਮਰਜ਼ੀ ਹੈ। ਮੈਨੂੰ ਤਾਂ ਇਸੇ ਗੱਲ ਦੀ ਖੁਸ਼ੀ ਹੈ ਵੀ ਮੈਨੂੰ ਇੰਨੀ ਸਿਆਣੀ ਤੇ ਚੰਗੀ ਨੂੰਹ ਮਿਲ ਗਈ।
ਮੰਮੀ, ਜੋ ਸੁਪਨੇ ਤੁਸੀਂ ਸਜਾਈ ਬੈਠੇ ਹੋ ਨਾ, ਉਹ ਮੈਂ ਚਾਹ ਕੇ ਵੀ ਪੂਰੇ ਨਹੀਂ ਕਰ ਸਕਦੀ। ਇਹਦੇ ਲਈ ਤੁਸੀਂ ਮੈਨੂੰ ਮਾਫ ਕਰ ਦਿਓ। ਮੈਨੂੰ ਤਾਂ ਆਪ ਨੂੰ ਨਹੀਂ ਇਹ ਗੱਲ ਦੀ ਸਮਝ ਆਉਂਦੀ ਵੀ ਪਤਾ ਨਹੀਂ ਮੈਂ ਕੀ ਰੱਬ ਦਾ ਇਹੋ ਜਿਹਾ ਮਾੜਾ ਕਰਤਾ ਸੀ ਜਿਹੜਾ ਮੇਰੇ ਨਾਲ ਆਹ ਸਾਰਾ ਕੁਝ ਹੋਣ ਲੱਗ ਰਿਹਾ।
ਮਨਪ੍ਰੀਤ ਪੁੱਤ, ਰੱਬ ਨੂੰ ਦੋਸ਼ ਨਹੀਂ ਦੇਈਦਾ ਹੁੰਦਾ। ਉਹ ਸਿਆਣੇ ਕਹਿੰਦੇ ਹੁੰਦੇ ਨੇ ਨਾ ਵੀ ਜਿੱਥੇ ਰੱਬ ਰੱਖਦਾ ਆਪਾਂ ਉੱਥੇ ਰਹਿ ਲਾਂਗੇ, ਤੂੰ ਫਿਕਰ ਨਾ ਕਰ।
ਦੇਖ ਮਨਪ੍ਰੀਤ ਪੁੱਤ, ਤੂੰ ਜਿਸ ਤਰ੍ਹਾਂ ਦੀ ਵੀ ਸੀ ਅਸੀਂ ਤੈਨੂੰ ਕਬੂਲ ਕਰ ਲਿਆ, ਪਰ ਤੈਨੂੰ ਵੀ ਪਤਾ ਵੀ ਔਲਾਦ ਬਿਨਾਂ ਘਰ ਕਿਵੇਂ ਚੱਲੂਗਾ। ਮਾਂ ਪਿਓ ਜਦ ਪੁੱਤ ਜੰਮਦੇ ਨੇ ਨਾ, ਉਹਦੇ ਜਵਾਕਾਂ ਦੇ ਸੁਪਨੇ ਸਜਾਉਣੇ ਉਦੋਂ ਹੀ ਸ਼ੁਰੂ ਕਰ ਦਿੰਦੇ ਨੇ ਵੀ ਉਰੇ ਮੇਰਾ ਪੋਤਾ ਖੇਲੂਗਾ, ਉਰੇ ਮੇਰੀ ਪੋਤੀ ਖੇਲੂਗੀ।
ਤੂੰ ਬੱਸ ਕਰ ਵੇ, ਕਿਉਂ ਇੰਨੀਆਂ ਜਿਹੀਆਂ ਗੱਲਾਂ ਕਰਕੇ ਕੁੜੀ ਦਾ ਮਨ ਦੁਖਾਉਣ ਲੱਗਿਆ? ਅੱਗੇ ਮੈਂ ਚੰਦਰੀ ਆ ਤੌਲੀਆ ਕੱਢ ਕੇ ਇਹਦੀਆਂ ਯਾਦਾਂ 'ਚ ਗਵਾਚੀ ਆ, ਜਵਾਕੜੀ ਦਾ ਮਨ ਦੁਖੀ ਕਰਿਆ ਐਵੇਂ। ਜਾ ਪੁੱਤ, ਇਹ ਤਾਂ ਊਈਂ ਮਰ ਜਾਂਦਾ ਭਕਾਈ, ਤੂੰ ਕੰਮ ਕਰ ਲੈ ਆਪਦਾ।
ਮੈਂ ਮਨਪ੍ਰੀਤ ਦਾ ਰਿਸ਼ਤਾ ਨਾ ਤੇਰੇ ਕਹਿਣ ਤੇ ਲਿਆ ਤੇ ਹੈਂ, ਇਹ 'ਚ ਕੋਈ ਸ਼ੱਕ ਨਹੀਂ ਹੈਗਾ ਵੀ ਬਹੁਤ ਸੋਹਣੀ ਆ, ਸਿਆਣੀ ਆ, ਸਾਰਾ ਕੁਛ ਕਰ ਲੈਂਦੀ ਆ, ਪਰ ਜਦ ਘਰ 'ਚ ਜਵਾਕਾਂ ਦੀ ਖੁਸ਼ੀ ਨਹੀਂ ਦੇ ਸਕਦੀ, ਆਪਾਂ ਨੇ ਕਰਨਾ ਵੀ ਕੀ ਆ? ਆ ਤਾਰੀ ਦੇ ਦੋਸਤਾਂ ਦਾ ਵਿਆਹ ਤਾਰੀ ਤੋਂ ਮਗਰੋਂ ਹੋਇਆ ਤੀ, ਆ ਦੋ ਦੋ ਜਵਾਕ ਜੰਮੀ ਫਿਰਦੇ ਨੇ ਸਾਰੇ।
ਬੇ ਫਿਰ ਕੀ ਕਰੀਏ, ਜਿੱਥੇ ਰੱਬ ਰੱਖਦਾ ਉੱਥੇ ਰਹਿਣਾ ਪੈਂਦਾ। ਐਵੇਂ ਨਾ ਇਹ ਬੋਲ ਬੋਲ ਕੇ ਜਵਾਕੜੀ ਨੂੰ ਠੋਕਰਾਂ ਮਾਰ ਐਵੇਂ।
ਉਹ ਮੈਂ ਤੇਰੀ ਸਾਰੀ ਗੱਲ ਸਮਝਦਾ, ਮਨਪ੍ਰੀਤ ਮੇਰੀ ਧੀਆਂ ਵਰਗੀ ਆ ਉਹ, ਪਰ ਮੈਂ ਆਪਣੇ ਪੁੱਤ ਦਾ ਵੀ ਸੋਚਣਾ ਵੀ ਸਾਰੀ ਜ਼ਿੰਦਗੀ ਉਹ ਬਿਨਾਂ ਔਲਾਦ ਤੋਂ ਕਿਵੇਂ ਕੱਢੂਗਾ।
ਬੇ ਬੱਸ, ਇਹ ਗੱਲ ਨੂੰ ਹੁਣ ਉਰੀ ਛੱਡ ਦੇ, ਜੇ ਰੱਬ ਨੇ ਐਂ ਰਹਿਣਾ ਲਿਖਿਆ ਹੋਇਆ ਤਾਂ ਰਹਿ ਲਾਂਗੇ।
ਕਿਤੇ ਨਾ ਕਿਤੇ ਇਹ ਵੀ ਦੋਨੇ ਸਹੀ ਨੇ। ਹਰ ਇੱਕ ਮਾਂ ਪਿਓ ਨਹੀਂ ਹੁੰਦਾ ਵੀ ਉਹਨਾਂ ਦੇ ਧੀ ਪੁੱਤ ਦੇ ਘਰ ਖੁਸ਼ੀਆਂ ਹੋਣ। ਤੇ ਇੱਕ ਮੈਂ ਕਲੈਣੀ ਆ ਜਿਹਨੇ ਆਪਦੀ ਕਿਸਮਤ ਦੇ ਵਿੱਚ ਲਿਖੇ ਹੋਏ ਦੁੱਖ ਇਹਨਾਂ ਦੇ ਪੁੱਤ ਦੇ ਮੱਥੇ ਤੇ ਵੀ ਮੜਤੇ।
ਹੁਣ ਤੂੰ ਦੇਖੀ, ਮਨਪ੍ਰੀਤ ਉਹੀ ਕਰੂਗੀ ਜਿਹੜਾ ਕੁਛ ਮੇਰਾ ਪੁੱਤ ਤਾਰੀ ਚਾਹੁੰਦਾ। ਹੁਣ ਮੇਰੇ ਪੁੱਤ ਦੇ ਵਿਆਹ ਦੀ ਇੱਛਾ ਪੂਰੀ ਹੋਣ ਵਾਲੀ ਆ। ਹੂੰ।
ਜੱਸ, ਕੀ ਸੋਚੀ ਜਾਂਦੇ ਹੋ?
ਮੈਂ ਤਾਂ ਇਹ ਸੋਚਦਾ ਵੀ ਤੈਨੂੰ ਕੀ ਲੱਗਦਾ ਜਸ਼ਨ, ਆਪਾਂ ਨੂੰ ਹਲੇ ਵੀ ਇਸ ਘਰ 'ਚ ਰਹਿਣਾ ਚਾਹੀਦਾਗਾ?
ਜੱਸ, ਉਹਨਾਂ ਨੇ ਆਪਣੇ ਨਾਲ ਮਾੜਾ ਕੀਤਾ, ਪਰ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਘਰ ਛੱਡ ਕੇ ਵਗ ਜਾਂਗੇ। ਕੀ ਪਤਾ ਉਹ ਤਾਂ ਹੀ ਕਰੀ ਜਾਂਦੇ ਹੁਣ ਆਪਾਂ ਨੂੰ ਕੱਢਣ ਦੇ ਮਾਰੇ, ਤੇ ਤੁਸੀਂ ਉਹੀ ਕਰੀ ਜਾਂਦੇ ਹੋ।
ਯਾਰ ਮੇਰੇ ਤਾਂ ਕੱਖ ਨਹੀਂ ਪੱਲੇ ਪੈਂਦਾ, ਇਸ ਘਰ 'ਚ ਚੱਲੀ ਕੀ ਜਾਂਦਾ ਤੇ ਹੋਈ ਕੀ ਜਾਂਦਾਗਾ।
ਜੱਸ, ਤੁਸੀਂ ਐਵੇਂ ਨਾ ਬਿਨਾਂ ਗੱਲੋਂ ਦਿਮਾਗ ਤੇ ਟੈਨਸ਼ਨ ਨਾ ਪਾਓ। ਨਾਲੇ ਜੇ ਆਪਣੇ ਘਰ ਛੱਡ ਕੇ ਜਾਣ ਨਾਲ ਸਾਰਾ ਕੁਝ ਠੀਕ ਹੁੰਦਾ ਨਾ, ਤਾਂ ਆਪਾਂ ਅੱਜ ਹੀ ਚਲੇ ਜਾਣਾ ਸੀ। ਪਰ ਮੈਨੂੰ ਐਂ ਦੱਸੋ, ਜੇ ਉਹ ਆਪਣੇ ਨਾਲ ਮਾੜਾ ਕਰ ਸਕਦੇ ਨੇ ਤਾਂ ਕੀ ਚਾਚਾ ਚਾਚੀ ਨਾਲ ਨਹੀਂ ਕਰ ਸਕਦੇ? ਜੇ ਆਪਣੇ ਜਾਣ ਮਗਰੋਂ ਚਾਚਾ ਚਾਚੀ ਨਾਲ ਕੁਝ ਗਲਤ ਹੋ ਗਿਆ, ਫੇਰ ਕੌਣ ਜ਼ਿੰਮੇਵਾਰ ਆ? ਨਾਲੇ ਜਿਨ੍ਹਾਂ ਨੇ ਤੁਹਾਨੂੰ ਇੰਨੀ ਔਖਾਂ ਨਾਲ ਪਾਲਿਆ, ਤੁਸੀਂ ਉਹਨਾਂ ਨੂੰ ਛੱਡ ਕੇ ਜਾਣ ਦਾ ਕਿਵੇਂ ਸੋਚ ਸਕਦੇ ਹੋ?
ਯਾਰ ਬਸ ਆਹੀ ਗੱਲਾਂ ਤਾਂ ਮੈਨੂੰ ਕਮਜ਼ੋਰ ਪਾ ਦਿੰਦੀਆਂ ਨੇ।
ਇੱਥੇ ਆ ਕੇ ਹੀ ਮੈਂ ਸੋਚਣ ਲੱਗ ਜਾਂਦਾ, ਮੈਂ ਸੋਚਦਾ ਵੀ ਉਹਨਾਂ ਦਾ ਇਹ 'ਚ ਕੋਈ ਕੀ ਕਸੂਰ ਆ ਜੋ ਕੁਝ ਵੀ ਹੋ ਰਿਹਾ ਇੱਥੇ।
ਜੱਸ, ਇਹ ਵੇਲਾ ਨਾ ਘਰ ਛੱਡ ਕੇ ਜਾਣ ਦਾ ਨਹੀਂ ਹੈਗਾ, ਇਹ ਵੇਲਾ ਤਾਂ ਘਰ 'ਚ ਰਹਿ ਕੇ ਪਤਾ ਕਰਨ ਦਾ ਹੈ ਵੀ ਆਪਣੇ ਨਾਲ ਕੋਈ ਇੰਨਾ ਮਾੜਾ ਕਰ ਕਿਵੇਂ ਸਕਦਾ ਤੇ ਕਿਉਂ।
ਉਹ ਯਾਰ ਗੱਲ ਤਾਂ ਸਿੱਧੀ ਤੇ ਸਾਫ਼ ਆ ਜਸ਼ਨ, ਉਹ ਮੈਨੂੰ ਆਪਦਾ ਪੁੱਤ ਬਣਾਉਣਾ ਚਾਹੁੰਦੀ ਆ ਤੇ ਮੈਂ ਉਹ ਗੱਲ ਮੰਨਦਾ ਨਹੀਂ, ਇਸ ਕਰਕੇ ਉਹ ਬਦਲਾ ਲੈਣਾ ਚਾਹੁੰਦੀ ਆ ਮੈਥੋਂ।
ਜੱਸ, ਉਹ ਚਾਹੇ ਤੁਹਾਨੂੰ ਪੁੱਤ ਬਣਾਉਣਾ ਚਾਹੁੰਦੀ ਹੈ ਚਾਹੇ ਨਾ, ਉਹ ਸਭ ਮੈਨੂੰ ਨਹੀਂ ਪਤਾ, ਪਰ ਮੇਰਾ ਮਨ ਨਾ ਇਹ ਸਭ ਗੱਲਾਂ ਮੰਨਣ ਨੂੰ ਤਿਆਰ ਨਹੀਂ ਹੈਗਾ ਵੀ ਇੱਕ ਮਾਂ ਆਪਦੇ ਪੁੱਤ ਨਾਲ ਇਹ ਸਭ ਕੁਝ ਵੀ ਕਰ ਸਕਦੀ ਹੈ। ਉਹਦੀ ਮਮਤਾ ਨੇ ਉਹਨੂੰ ਇੱਕ ਵਾਰ ਵੀ ਨਹੀਂ ਰੋਕਿਆ ਹੋਣਾ।
ਉਹ ਇੱਥੇ ਤਾਂ ਤੂੰ ਭੋਲੀ ਐ, ਹਰ ਇੱਕ ਤੇ ਯਕੀਨ ਜੋ ਕਰ ਲੈਨੀ ਆ। ਇਹ ਦੁਨੀਆ ਐਡੀ ਕੁੱਤੇ ਦੀ ਵੱਢੀ ਹੋਈ ਆ ਨਾ, ਜਿਹੜੀ ਮਾਂ ਦੀ ਮਮਤਾ ਦੀ ਤੂੰ ਗੱਲ ਕਰਦੀ ਐ, ਉਹ ਮਮਤਾ ਉਦੋਂ ਹੀ ਖਤਮ ਹੋ ਗਈ ਸੀ ਜਿੱਦੇ ਉਹਨੇ ਮੈਨੂੰ ਆਪਦੇ ਤੋਂ ਵੱਖ ਕਰਤਾ ਸੀਗਾ।
ਜੱਸ, ਇਹ ਸਭ ਨਾ ਮੈਨੂੰ ਨਹੀਂ ਪਤਾ, ਬਸ ਤੁਸੀਂ ਇੱਕ ਵਾਰ ਮੇਰੇ ਕਹਿਣ ਤੇ ਸਭ ਕੁਝ ਪਤਾ ਕਰੋ ਵੀ ਉਹ ਸਭ ਕੁਝ ਕਰ ਕਿਉਂ ਰਹੇ ਨੇ ਤੇ ਕਰਾ ਕੌਣ ਰਿਹਾ।
ਕਰਵਾ ਕੌਣ ਰਿਹਾ ਨਾ? ਤੇਰਾ ਮਤਲਬ ਕੀ ਆ? ਤੂੰ ਮੇਰੇ ਚਾਚਾ ਚਾਚੀ ਤੇ ਇਲਜ਼ਾਮ ਲਾਉਣਾ ਚਾਹੁੰਦੀ ਆ ਵੀ ਉਹ ਕਰਵਾ ਰਹੇ ਨੇ ਇਹ ਸਾਰਾ ਕੁਝ? ਉਹ ਇਹ ਤਾਂ ਮੇਰੇ ਚਾਚਾ ਚਾਚੀ ਹੀ ਨੇ ਜਿਨ੍ਹਾਂ ਨੇ ਮੈਨੂੰ ਬਚਾ ਲਿਆ, ਪਾਲ ਲਿਆ। ਆ ਜਿਹੜੀ ਮੇਰੀ ਮਾਂ ਨਾ, ਇਹ ਮੈਨੂੰ ਇਹਨਾਂ ਦੀ ਝੋਲੀ ਪਾਉਣ ਤੋਂ ਪਹਿਲਾਂ ਇਹਨੇ ਸ਼ਰਤ ਰੱਖੀ ਸੀਗੀ। ਅਸਲ 'ਚ ਇਹ ਮੈਨੂੰ ਜਨਮ ਹੀ ਨਹੀਂ ਦੇਣਾ ਚਾਹੁੰਦੀ ਸੀ, ਜੇ ਜਨਮ ਦੇਤਾ ਤਾਂ ਇਹਨਾਂ ਦੀ ਝੋਲੀ ਪਾਉਣ ਤੋਂ ਪਹਿਲਾਂ ਕਹਿੰਦੀ ਮੈਨੂੰ ਸਾਰਾ ਮੇਰਾ ਬਣਦਾ ਹਿੱਸਾ ਤੇ ਹਿਸਾਬ ਦਿਓ, ਫਿਰ ਮੈਂ ਬੱਚੇ ਨੂੰ ਤੁਹਾਡੀ ਝੋਲੀ 'ਚ ਪਾਉਂਗੀ, ਨਹੀਂ ਮੈਂ ਨਹਿਰ 'ਚ ਸੁੱਟ ਦੂੰਗੀ। ਹਲੇ ਤੂੰ ਕਹਿ ਰਹੀ ਉਹਨੂੰ ਮਾਂ ਕਹਾਂ? ਉਹ ਉਹਨੂੰ ਤਾਂ ਮਾਂ ਕਹਿਣ ਨੂੰ ਰੂਹ ਨਹੀਂ ਕਰਦੀ ਮੇਰੀ।
ਉਹ ਚਲੋ ਜੱਸ, ਕੋਈ ਨਾ, ਤੁਸੀਂ ਹਾਈਪਰ ਨਾ ਹੋਵੋ। ਜੇ ਉਹ ਆਪਣੇ ਨਾਲ ਮਾੜਾ ਕਰੀ ਵੀ ਜਾਂਦੇ ਨੇ ਨਾ, ਪਰ ਆਪਾਂ ਨੂੰ ਪਤਾ ਤਾਂ ਕਰਨਾ ਪੈਣਾ ਹੀ ਹੈ ਵੀ ਆਖਿਰ ਉਹ ਚਾਹੁੰਦੇ ਕੀ ਨੇ।
ਉਹ ਚਾਹੁੰਨਾ ਕੀ ਹੈਗਾ? ਤੂੰ ਇੱਕ ਗੱਲ ਸੋਚ, ਜਦੋਂ ਮੈਂ ਅਠਾਰਾਂ ਸਾਲ ਦਾ ਹੋਇਆ ਸੀਗਾ ਤਾਂ ਸਾਰੀ ਜ਼ਮੀਨ ਆਟੋਮੈਟਿਕਲੀ ਮੇਰੇ ਨਾਂ ਲੱਗ ਗਈ ਸੀ। ਉਹ ਹੁਣ ਉਹ ਇੰਨਾ ਚਾਹੁੰਦੀ ਆ ਵੀ ਮੈਂ ਜੱਸ ਨੂੰ ਆਪਦੇ ਵੱਸ 'ਚ ਕਰਾਂ ਤੇ ਜਿਹੜੀ ਜ਼ਮੀਨ ਇਹਦੇ ਨਾਂ ਆਉਂਦੀ ਹੈਗੀ ਉਹ ਸਾਰੀ ਆਪਦੇ ਹੱਥ ਥੱਲੇ ਕਰ ਲਾਂ ਮੈਂ।
ਜੱਸ, ਫਿਰ ਹੁਣ ਕੀ ਹੋਊਗਾ, ਸੋਚਿਆ ਕੁਛ ਤੁਸੀਂ?
ਸੋਚਣਾ ਕੀ ਹੈਗਾ, ਚਾਚੇ ਨਾਲ ਸਲਾਹ ਕਰੂੰਗਾ ਮੈਂ, ਜਿਵੇਂ ਉਹ ਕਹਿਣਗੇ ਉਵੇਂ ਕਰਾਂਗੇ ਆਪਾਂ। ਨਾਲੇ ਤੈਨੂੰ ਵੀ ਪਤਾ ਜਿਹੜੇ ਉਹ ਜ਼ਮੀਨ ਦੇ ਲਾਲਚ 'ਚ ਫਿਰਦੀ ਆ ਨਾ, ਇਹ ਜ਼ਮੀਨਾਂ ਦੇ ਲਾਲਚ ਕਿੱਥੇ ਕਿੱਥੇ ਤੱਕ ਵਗ ਜਾਂਦੇ ਨੇ। ਮੈਂ ਤਾਂ ਹੀ ਇਹ ਘਰ ਛੱਡ ਕੇ ਗੱਲ ਜਾਣ ਦੀ ਗੱਲ ਕਰ ਰਿਹਾ ਮੈਂ।
ਚਲੋ ਜੱਸ, ਹੁਣ ਤਾਂ ਸੋਚਣਾ ਹੀ ਪਊਗਾ ਕੁਛ ਨਾ ਕੁਛ, ਗੱਲ ਬਹੁਤ ਅੱਗੇ ਵੱਧ ਗਈ ਆ।
ਚੱਲ ਜੋ ਸੋਚਣਾ ਉਹ ਮੈਂ ਸੋਚ ਲਊ। ਤੂੰ ਐਂ ਕਰ ਯਾਰ, ਕੁਝ ਖਾਣ ਨੂੰ ਲਿਆ ਦੇ, ਕੱਪੜੇ ਨੇ ਤਾਂ ਛੱਡ ਦੇ ਹੁਣ ਜਸ਼ਨ, ਭੁੱਖ ਬਹੁਤ ਲੱਗੀ ਪਈ ਆ।
ਲੈ ਆ ਦਿੰਨੀ ਆ।
ਜਾਂ ਕੋਈ ਦਲੀਆ ਦਲੂਈ ਬਣਾ ਕੇ ਲਿਆ ਦੇ। ਨਿੱਤ ਨਿੱਤ ਦੀਆਂ ਟੈਨਸ਼ਨਾਂ, ਸੋਚਣਾ ਤਾਂ ਪਊ ਕੁਛ।
ਜੱਸ, ਜੱਸ, ਮੇਰੀ ਗੱਲ ਤਾਂ ਸੁਣ। ਜੱਸ, ਤੈਨੂੰ ਮੇਰੀ ਸਹੁੰ ਲੱਗੇ ਜੇ ਤੂੰ ਮੇਰੀ ਗੱਲ ਨਾ ਸੁਣੇ।
ਪਹਿਲੀ ਗੱਲ ਆ, ਸੌਹਾਂ ਸੂਹਾਂ ਮੈਂ ਨਹੀਂ ਮੰਨਦਾ, ਇਹ ਉਹਨੂੰ ਲੱਗਦੀ ਹੁੰਦੀ ਨੇ ਜਿਹੜਾ ਬੰਦਾ ਮੰਨਦਾ ਹੁੰਦਾ। ਮੈਂ ਤੁਹਾਨੂੰ ਪਹਿਲਾਂ ਛੱਤੀ ਵਾਰੀ ਕਹਿਤਾ ਤੇ ਸੈਂਤੀਵੀਂ ਵਾਰੀ ਤੁਹਾਨੂੰ ਮੈਂ ਅੱਜ ਕਹਿਣਾ ਆ, ਮੇਰੇ ਰਾਹਾਂ 'ਚ ਖੜਨਾ ਬੰਦ ਕਰ ਦਿਓ। ਤੁਸੀਂ ਮੈਨੂੰ ਇਸ ਘਰ 'ਚ ਰਹਿਣ ਦੇਣਾ ਕਿ ਨਹੀਂ? ਜੇ ਤੁਸੀਂ ਐਂ ਕਰਨਾ, ਅਸੀਂ ਇੱਥੋਂ ਨਿਕਲ ਜਾਂਦੇ ਆਂਗੇ।
ਨਾ ਕੀ ਗੱਲ, ਮੇਰੇ ਪੁੱਤ ਨੂੰ ਕਿਉਂ ਰੋਕਿਆ ਤੂੰ? ਤੈਨੂੰ ਇੱਕ ਵਾਰੀ ਸਮਝ ਨਹੀਂ ਆਉਂਦੀ ਵੀ ਉਹ ਤੈਨੂੰ ਮੂੰਹ ਨਹੀਂ ਲਾਉਣਾ ਚਾਹੁੰਦਾ? ਤੂੰ ਫੇਰ ਮੁੜ ਪੁੱਤ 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 ਕਹਿਣ ਨਾਲ ਕੋਈ ਮਾਂ ਨਹੀਂ ਬਣ ਜਾਂਦਾ ਹੁੰਦਾ।
ਹੂੰ
ਜੱਸ ਪੁੱਤ ਪੁੱਤ ਕਹਿ ਕੇ ਨਾ ਸਫਾਈਆਂ ਪੇਸ਼ ਕਰਦੀ ਐ, ਪਰ ਇਹਦੀਆਂ ਗੱਲਾਂ 'ਚ ਨਾ ਆ ਜਾਈਂ। ਜੋ ਤੇਰੇ ਨਾਲ ਤੇ ਜਸ਼ਨ ਇਹਨੇ ਕੀਤਾ ਉਹ ਯਾਦ ਰੱਖਿਓ, ਕਿਤੇ ਭੁੱਲ ਨਾ ਜਾਇਓ।
ਉਹ ਮੰਮੀ, ਤੁਹਾਨੂੰ ਕੀ ਲੱਗਦਾ ਮੈਂ ਹਲੇ ਵੀ ਇਹਦੇ ਗੱਲਾਂ 'ਚ ਆਊਂਗਾ? ਇਹ ਗੱਲ ਇਹ ਭੁੱਲ ਜਾਣ। ਮੈਂ ਵੀਹ ਵਾਰ ਸਮਝਾਤਾ ਭਾਈ ਮੇਰੇ ਰਾਹਾਂ 'ਚ ਨਾ ਖੜਿਆ ਕਰੋ। ਆ ਤੇਲ ਲਿਜਾਣ ਨੂੰ ਬੋਤਲ ਚੱਕਣ ਗਿਆ, ਫੇਰ ਜੱਸ ਪੁੱਤ ਮੇਰੀ ਗੱਲ ਸੁਣੀ, ਜੱਸ ਪੁੱਤ ਮੇਰੀ ਗੱਲ ਸੁਣੀ। ਨਾ ਜੱਸ ਨੇ ਜਦ ਤੈਨੂੰ ਵੀਹ ਵਾਰ ਜਵਾਬ ਦੇਤਾ ਵੀ ਨਹੀਂ ਸੁਣਨੀ ਤੇਰੀ ਗੱਲ।
ਹਾਂ, ਪੁੱਤ ਪੁੱਤ ਕਹਿਣ ਨਾਲ ਨਾ ਕੋਈ ਪੁੱਤ ਨਹੀਂ ਬਣ ਜਾਂਦਾ ਹੁੰਦਾ। ਨਾਲੇ ਪੁੱਤ ਤਾਂ ਉਸੇ ਦਾ ਹੀ ਰਹੂਗਾ ਜਿਹਨੇ ਉਹਨੂੰ ਜਨਮ ਦਿੱਤਾ ਹੈ।
ਮੰਮੀ, ਆ ਤੂੰ ਮਾਰ ਲਾ ਮੱਥਾ ਇਹਦੇ ਨਾਲ ਜਿਹੜਾ ਮਾਰਨਾ, ਮੈਂ ਤਾਂ ਅੱਕ ਗਿਆ। ਜੇ ਇਹਨੂੰ ਸਮਝਾ ਦੇ ਨਾਲੇ ਮੇਰੇ ਰਾਹਾਂ 'ਚ ਖੜਨ ਹਟ ਜੇ। ਜੇ ਇਹੀ ਕੁਛ ਚੱਲਦਾ ਰਿਹਾ ਨਾ, ਮੈਂ ਆ ਘਰ ਛੱਡ ਕੇ ਵਗ ਜੂ, ਮੈਂ ਹੁਣ ਦੱਸ ਦਾਂਗਾ।
ਸੁਣ ਲਿਆ ਤੇਰੇ ਪੁੱਤ ਨੇ ਕੀ ਕਿਹਾ? ਆ ਜਿਹੜਾ ਲੁਕ ਛਿਪ ਕੇ ਦੇਖਦੀ ਆ ਨਾ ਜੱਸ ਨੂੰ, ਉਹ ਵੀ ਤੇਰੇ ਹੱਥੋਂ ਜਾਂਦਾ ਲੱਗਣਾ। ਹਾਏ ਵਿਚਾਰੀ ਮਾਂ, ਜੱਸ ਪੁੱਤ ਪੁੱਤ ਤੇ ਪੁੱਤ ਵਿਚਾਰਾ ਸੁਣਦਾ ਹੀ ਨਹੀਂ ਆਪਣੀ ਮਾਂ ਦੀ।
ਹੂੰ
ਏਦੂ ਬੱਦਰ ਹਾਲਾਤ ਤੇਰੇ ਕੀ ਹੋ ਸਕਦੇ ਆ? ਇੰਨੀ ਮਾੜੀ ਕਿਸਮਤ ਨਾ ਮੈਂ ਅੱਜ ਤੱਕ ਕਿਸੇ ਮਾਂ ਦੀ ਨਹੀਂ ਦੇਖੀ ਜਿੰਨੀ ਤੇਰੀ ਆ। ਵੈਸੇ ਜਿੰਨੀ ਕੁੱਤੇ ਖਾਣੀ ਤੇਰੀ ਇਸ ਘਰ ਵਿੱਚ ਹੁੰਦੀ ਆ ਨਾ, ਤੈਨੂੰ ਤਾਂ ਵੈਸੇ ਹੀ ਡੁੱਬ ਕੇ ਮਰ ਜਾਣਾ ਚਾਹੀਦਾ। ਪਰ ਮੈਂ ਤੇਰੇ ਵਰਗੀ ਬੇਸ਼ਰਮ ਜਨਾਨੀ ਨਹੀਂ ਦੇਖੀ ਜਿਹੜੀ ਪੁੱਤ ਤੋਂ ਬੇਇੱਜ਼ਤੀ ਕਰਵਾ ਕੇ ਫੇਰ ਉੱਥੇ ਤਲਵੇ ਚੱਟੀ ਜਾਂਦੀ ਹੈ।
ਡੁੱਬ ਕੇ ਤਾਂ ਤੁਸੀਂ ਮਰੋਗੇ ਜਿਸ ਦਿਨ ਮੇਰੇ ਪੁੱਤ ਦੇ ਸਾਹਮਣੇ ਸੱਚ ਆ ਗਿਆ। ਕੋਈ ਨਹੀਂ, ਬਹੁਤੀ ਦੇਰ ਨਹੀਂ ਲੱਗਣੀ, ਇੱਕ ਨਾ ਇੱਕ ਦਿਨ ਤਾਂ ਸੱਚ ਸਾਹਮਣੇ ਆ ਕੇ ਰਹੂਗਾ।
ਇਹ ਸੱਚ ਮੈਂ ਕਦੀ ਵੀ ਆਉਣ ਹੀ ਨਹੀਂ ਦੇਣਾ ਸਾਹਮਣੇ। ਤੂੰ ਕੀ ਸੋਚਦੀ ਐ ਇਹ ਸੱਚ ਬਾਹਰ ਆ ਜਾਊਗਾ? ਜਿਹੜਾ ਇੰਨੇ ਸਾਲਾਂ ਦਾ ਰਾਜ ਹੈ ਨਾ, ਉਹ ਰਾਜ ਹੀ ਰਹੂਗਾ। ਨਾਲ ਇੱਕ ਗੱਲ ਹੋਰ, ਆ ਜਿਹੜੇ ਫੰਗ ਜਿਹੇ ਖਲਾਰੀ ਫਿਰਦੀ ਆ ਨਾ, ਇਹ ਫੰਗ ਮੈਨੂੰ ਕੈਂਚੀ ਲੈ ਕੇ ਕੱਟਣੇ ਵੀ ਆਉਂਦੇ ਆ, ਫੇਰ ਫਰਫਰਾਈ ਜਾਈ।
ਤੇਰੇ ਤੋਂ ਜੋ ਹੁੰਦਾ ਨਾ ਤੂੰ ਉਹ ਕਰ ਲਾ। ਨਾਲੇ ਆਹ ਰੋਜ਼ ਦੀ ਇਹੋ ਜਿਹੀ ਗੰਦੀ ਜ਼ਿੰਦਗੀ ਨਾਲੋਂ ਤਾਂ ਮੈਨੂੰ ਮਰਨਾ ਹੀ ਬਿਹਤਰ ਹੈ। ਜਾਂ ਤਾਂ ਤੂੰ ਮੈਨੂੰ ਮਾਰ ਹੀ ਦੇ, ਜਾਂ ਫਿਰ ਮੇਰੇ ਪੁੱਤ ਨੂੰ ਸੱਚ ਦੱਸ ਲੈਣ ਦੇ।
ਨਾ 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 ਨਾ, ਮੈਂ ਤੈਨੂੰ ਕਿਵੇਂ ਮਾਰਦਾ ਵੱਡੇ ਭੈਣ ਜੀ, ਮਾਰ ਤਾਂ ਸਕਦੀ ਨਹੀਂ।
ਜੇ ਤੈਨੂੰ ਮੈਂ ਮਾਰਤਾ, ਆ ਜਿਹੜਾ ਤੇਰਾ ਪੁੱਤ ਜੱਸ ਰੋਜ਼-ਰੋਜ਼ ਤੈਨੂੰ ਜਲੀਲ ਕਰਦਾ, ਉਹ ਜਲੀਲ ਭਰੀ ਜ਼ਿੰਦਗੀ ਤੂੰ ਜਿਉਣੀ ਐ, ਉਹ ਮੈਂ ਕਿਵੇਂ ਦੇਖੂੰਗੀ? ਮੇਰੇ ਦਿਲ ਨੂੰ ਸਕੂਨ ਮਿਲਦਾ। ਤੇ ਨਾਲੇ ਜੇ ਤੈਨੂੰ ਮਾਰਤਾ, ਆ ਜੱਸ ਦਾ ਨਾਂ ਬੁਲਾਉਣਾ ਦੇਖ ਦੇਖ ਜਿਹੜਾ ਤੂੰ ਤੜਫਦੀ ਐ, ਇਹ ਤੇਰੀ ਤੜਫ ਕਿਵੇਂ ਮਹਿਸੂਸ ਕਰੂੰਗੀ ਤੂੰ? ਮੈਂ ਤੈਨੂੰ ਤੜਫਦਾ ਵੀ ਦੇਖਣਾ ਚਾਹੁੰਦੀ ਐ। ਸਹੀ ਗੱਲ ਹੈ ਨਾ ਵੱਡੇ ਭੈਣ ਜੀ? ਇਹ ਸਭ ਕੁਝ ਮੈਂ ਕਿਵੇਂ ਦੇਖੂੰਗੀ? ਘਰ 'ਚ ਨਾਲੇ ਰੌਣਕ ਮੇਲਾ ਲੱਗਾ ਰਹਿੰਦਾ, ਤੈਨੂੰ ਜੱਸ ਜਲੀਲ ਕਰਦਾ, ਤੂੰ ਜੱਸ ਲਈ ਤੜਫਦੀ ਆ, ਇਹ ਸਾਰਾ ਕੁਝ ਦੇਖ ਕੇ ਨਾ ਘਰ 'ਚ ਰੌਣਕ ਮੇਲਾ ਜਿਹੜਾ ਲੱਗਾ ਰਹਿੰਦਾ, ਹਾਂ ਉਹਦੇ ਨਾਲ ਮੇਰਾ ਦਿਲ ਲੱਗਾ ਰਹਿੰਦਾ।
ਹੂੰ, ਤੂੰ ਇਹ ਬਹੁਤ ਵੱਡਾ ਪਾਪ ਕਰ ਰਹੀ ਹੈ ਮੈਨੂੰ ਤੇ ਮੇਰੇ ਪੁੱਤ ਨੂੰ ਦੂਰ ਕਰਕੇ। ਤੈਨੂੰ ਰੱਬ ਨੇ ਵੀ ਮਾਫ ਨਹੀਂ ਕਰਨਾ।
ਓਹੋ ਵੱਡੇ ਭੈਣ ਜੀ, ਦੁਨੀਆ ਤਾਂ ਪਾਪਾਂ ਨਾਲ ਭਰੀ ਪਈ ਐ। ਜੇ ਮੈਂ ਇੱਕ ਪਾਪ ਕਰਤਾ ਫੇਰ ਕਿਹੜਾ ਉਹ ਰੱਬ ਦੀ ਛੱਤ ਡਿੱਗ ਚੱਲੀ ਆ? ਪਾਪ ਹੀ ਕਰਦੀ ਆ, ਫਿਰ ਕੀ ਹੋਇਆ?
ਹੂੰ, ਰੱਬ ਨੇ ਨਾ ਤੈਨੂੰ ਬਹੁਤ ਵੱਡੀ ਮਾਰ ਪਾਈ ਹੈ, ਪਰ ਤੁਸੀਂ ਤੁਸੀਂ ਦੋਨੇ ਤੀਵੀਂ ਖਸਮ ਕਿੱਥੇ ਸਮਝਦੇ ਹੋ? ਜੇ ਤੈਨੂੰ ਇਹਨਾਂ ਗੱਲਾਂ ਦੀ ਭਿਣਕ ਵੀ ਹੁੰਦੀ ਨਾ, ਤਾਂ ਤੇਰੀ ਧੀ ਮਨਪ੍ਰੀਤ ਇਹ ਨਾ ਭੁਗਤਦੀ।
ਖਬਰਦਾਰ ਜੇ ਆਪਣੀ ਜ਼ਬਾਨ ਤੋਂ ਮੇਰੀ ਧੀ ਦਾ ਨਾਂ ਲਿਆ, ਤੈਨੂੰ ਜ਼ਬਾਨ ਖਿੱਚ ਲੂੰਗੀ ਤੇਰੀ ਮੈਂ। ਇੱਕ ਮਿੰਟ ਲਈ ਵੀ ਨਾ ਤੈਨੂੰ ਸਾਹ ਬੰਦ ਕਰ ਦੂੰਗੀ ਜੇ ਮੇਰੀ ਧੀ ਵੱਲ ਦੇਖਿਆ ਜਾਂ ਮੇਰੀ ਧੀ ਦਾ ਨਾਂ ਆਪਣੀ ਜ਼ਬਾਨ ਤੇ ਲਿਆਂਦਾ। ਦੇਖੀ ਸਹੀ, ਤੂੰ ਕੀ ਸਮਝਦੀ ਆ ਕਿ ਮੈਂ ਕੁਛ ਕਰ ਨਹੀਂ ਸਕਦੀ? ਸਭ ਕੁਛ ਕਰੂੰਗੀ, ਪਰ ਤੂੰ ਦੇਖੀ ਜਾ ਤੇਰਾ ਮੈਂ ਹਾਲ ਕੀ ਕਰਦੀ ਆ।
ਹੂੰ, ਆਵਾਜ਼ ਉੱਚੀ ਕਰਨ ਨਾਲ ਨਾ ਸੱਚ ਨਹੀਂ ਲੁਕ ਜਾਂਦਾ ਹੁੰਦਾ। ਜਿਹੜੇ ਕਾਲੇ ਕਾਰਨਾਮੇ ਤੁਸੀਂ ਦੋਨੇ ਜਾਣੇ ਕਰਦੇ ਹੋ ਨਾ, ਉਹ ਕਿਤੇ ਨਾ ਕਿਤੇ ਤੇਰੀ ਧੀ ਵੀ ਭੁਗਤ ਰਹੀ ਹੈ। ਇੱਕ ਗੱਲ ਯਾਦ ਰੱਖੀ ਕੁਲਦੀਪ ਕੌਰੇ, ਤੈਨੂੰ ਰੱਬ ਨੇ ਕਦੇ ਵੀ ਮਾਫ ਨਹੀਂ ਕਰਨਾ। ਕੁੱਤੇ ਦੀ ਮੌਤ ਮਰੋਗੇ ਤੁਸੀਂ, ਕੁੱਤੇ ਦੀ ਮੌਤ।
ਤਾਰੀ, ਲੈ ਪਾਣੀ ਪੀ ਲੈ।
ਤੈਨੂੰ ਜਿਹੜਾ ਕੰਮ ਕਿਹਾ ਤੀ ਮਾਂ,
ਜਿਹੜੀ ਗੱਲ ਤੈਂ ਮੈਨੂੰ ਕਹੀ ਸੀ ਨਾ, ਮੈਂ ਮਨਪ੍ਰੀਤ ਦੇ ਕੰਨਾਂ ਵਿੱਚ ਦੀ ਕਰਤੀ। ਹੁਣ ਤੂੰ ਤਿਆਰੀ ਕਰ ਲੈ ਦੁਬਾਰੇ ਘੋੜੀ ਚੜ੍ਹਨ ਦੀ। ਮਨਪ੍ਰੀਤ ਆਉਂਦੀ ਹੋਊਗੀ ਤੇਰੇ ਨਾਲ ਤੇਰੇ ਦੂਜੇ ਵਿਆਹ ਦੀ ਗੱਲ ਕਰਨ ਵਾਸਤੇ।
ਬੜੀ ਤੇਜ਼ ਨਿਕਲੀ ਮਾਂ। ਮੈਂ ਤਾਂ ਤੈਨੂੰ ਮਾੜੀ ਜਿਹੀ ਤੀਲੀ ਲਾਉਣ ਨੂੰ ਕਿਹਾ ਤੀ, ਤਾਂ ਭਮੱਕੜੇ ਠਾਤੇ।
ਲੈ,
ਮੇਰੀ ਗੱਲ ਸੁਣ, ਹੁਣ ਗੱਲ ਚੱਲੂਗੀ ਤਾਂ ਹੈਗੀ, ਨਾਲ ਲੱਗ ਕੇ ਸਾਂਭ ਲਈ।
ਟੈਨਸ਼ਨ ਕਿਉਂ ਲੈਤੀ ਐ? ਤੀਲੀ ਨਾ ਲਾਵਾਂ, ਤੇਰੀ ਮਾਂ ਮੈਂ, ਸਮਝ ਗਿਆ? ਇਹ ਹੋ ਹੀ ਨਹੀਂ ਸਕਦਾ ਕਿ ਮੇਰੀ ਤੀਲੀ ਲਾਈ ਹੋਈ ਉਹਦੀ ਅੱਗ ਨਾ ਬਲੇ।
ਮਾਂ, ਮੈਂ ਤਾਂ ਬਸ ਉਹ ਟਾਈਮ ਦੇਖਦਾ ਵੀ ਕਦੋਂ ਸਾਰਾ ਕੁਛ ਆਪਣੇ ਹੱਥ 'ਚ ਆ ਜਾਏ ਬਸ। ਤੇ ਹੁਣ ਤੂੰ ਵੀ ਤਿਆਰੀ ਰੱਖ, ਨਵੀਂ ਨੂੰਹ ਆਊ ਤੇਰੇ।
ਤੂੰ ਟੈਨਸ਼ਨ ਕਿਉਂ ਲੈਤੀ ਆ ਪੁੱਤ? ਹੁਣ ਤੇਰੇ ਦੋਏ ਹੱਥਾਂ 'ਚ ਲੱਡੂ ਨੇ, ਤੇਰੀ ਮਰਜ਼ੀ ਐ ਚੋਂ ਖਾ ਲੈ, ਤੇਰੀ ਮਰਜ਼ੀ ਐ ਚੋਂ।
ਚੱਲ ਮੈਂ ਜਾ ਕੇ ਕਮਰੇ 'ਚ ਬੈਠਦਾ, ਦੇਖਦਾ ਗੱਲ ਛੇੜਦੀ ਹੈ ਕਿ ਨਾ ਹੁਣ।
ਦੇਖ ਲੈ।
ਤਾਰੀ,
ਹਾਂ ਮਨਪ੍ਰੀਤ।
ਤੁਸੀਂ ਕਿੱਥੇ ਗਏ ਸੀ? ਨਾਲੇ ਮੈਂ ਤੁਹਾਨੂੰ ਫੋਨ ਲਾਈ ਜਾਂਦੀ, ਤੁਸੀਂ ਫੋਨ ਵੀ ਨਹੀਂ ਚੱਕਦੇ ਸੀ।
ਕੁਛ ਨਹੀਂ, ਮੈਂ ਤਾਂ ਇੱਥੇ ਹੀ ਗਿਆ ਸੀ ਥੋੜ੍ਹਾ ਜਿਹਾ ਕੰਮ। ਹਾਂ, ਕੀ ਹੋਇਆ?
ਅੱਛਾ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ, ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕਿਵੇਂ ਗੱਲ ਕਰਾਂ।
ਮੇਰੇ ਨਾਲ ਗੱਲ ਕਰਨੀ ਹੈ ਨਾ? ਜੇ ਸਮਝਣ ਨਾ ਸਮਝਣ ਵਾਲੀ ਕੀ ਗੱਲ ਹੈ, ਤੂੰ ਗੱਲ ਦੱਸ।
ਅੱਜ ਨਾ ਮੈਂ ਮੰਮੀ ਤੇ ਡੈਡੀ ਨੂੰ ਜਵਾਕ ਨੂੰ ਲੈ ਕੇ ਚਿੰਤਾ ਕਰਦੇ ਹੋਏ ਦੇਖਿਆ। ਯਾਰ ਤਾਰੀ, ਉਹਨਾਂ ਦੇ ਵੀ ਸੁਪਨੇ ਨੇ ਦਾਦਾ ਦਾਦੀ ਬਣਨ ਦੇ।
ਯਾਰ ਮਨਪ੍ਰੀਤ, ਉਹਨਾਂ ਦੇ ਸੁਪਨੇ ਤਾਂ ਨਾ ਨਿੱਤ ਬਣਦੇ ਨੇ ਤੇ ਨਿੱਤ ਢਹਿੰਦੇ ਨੇ, ਤੂੰ ਉਹਨਾਂ ਦੀ ਪਰਵਾਹ ਨਾ ਕਰਿਆ ਕਰ, ਨਾ ਹੀ ਉਹਨਾਂ ਬਾਰੇ ਸੋਚਿਆ ਕਰ ਬਾਹਲਾ।
ਨਹੀਂ ਤਾਰੀ, ਫਿਰ ਵੀ ਹਰ ਇੱਕ ਦੇ ਮਨ 'ਚ ਹੀ ਇਹ ਹੁੰਦਾ ਵੀ ਸਾਡੇ ਧੀ ਪੁੱਤ ਦੇ ਘਰੇ ਖੁਸ਼ੀਆਂ ਹੋਣ। ਮੈਨੂੰ ਵੀ ਅੱਜ ਇਹ ਗੱਲ ਥੋੜ੍ਹੀ ਜਿਹੀ ਫੀਲ ਹੋਈ। ਨਾਲੇ ਇਹ ਜਵਾਕ ਦੀ ਗੱਲ ਆਪਾਂ ਜਿੰਨੀ ਇਗਨੋਰ ਕਰੀਏ ਨਾ, ਉਨੀ ਘੱਟ ਆ। ਇਸ ਲਈ
ਹੂੰ ਮੇਰੀ ਗੱਲ ਸੁਣਦੀ ਹੈ? ਇਹ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਇਹ ਗੱਲਾਂ ਕਰਨ ਦਾ ਉਦੋਂ ਫਾਇਦਾ ਸੀ ਜਦੋਂ ਆਪਾਂ ਨੂੰ ਇਹ ਹੁੰਦਾ ਵੀ ਚੱਲ ਠੀਕ ਆ ਵੀ ਕੁਛ ਨਾ ਕੁਛ ਬਣ ਸਕਦਾ, ਪਰ ਹੁਣ ਨਹੀਂ।
ਇਹ ਤਾਂ ਮੈਨੂੰ ਪਤਾ ਹੈ ਵੀ ਤੁਸੀਂ ਤਾਂ ਵਿਆਹ ਕਰਵਾਉਣ ਤੋਂ ਪਹਿਲਾਂ ਹੀ ਆਪਦਾ ਮਨ ਮਾਰ ਲਿਆ ਹੋਣਾ ਵੀ ਤੁਹਾਨੂੰ ਸਾਰੇ ਸੁੱਖ ਮਿਲ ਸਕਦੇ ਆ, ਬਸ ਇੱਕ ਇਹੀ ਸੁੱਖ ਨਹੀਂ ਨਾ ਮਿਲ ਸਕਦਾ ਵੀ ਕੋਈ ਤੁਹਾਨੂੰ ਪਿਓ ਕਹਿ ਕੇ ਬੁਲਾ ਸਕੇ।
ਉਹ ਤਾਂ ਤੈਨੂੰ ਪਤਾ ਹੀ ਆ ਫਿਰ।
ਤੇ ਬਸ ਫਿਰ ਮੇਰੇ ਵੀ ਮਨ 'ਚ ਇਹ ਆ ਵੀ ਮੈਨੂੰ ਵੀ ਕੋਈ ਮਾਂ ਕਹੇ ਤੇ ਤੁਹਾਨੂੰ ਵੀ ਕੋਈ ਪਿਓ ਕਹੇ। ਬੇਸ਼ੱਕ ਮੈਂ ਇਹ ਸੁਪਨਾ ਨਹੀਂ ਪੂਰਾ ਕਰ ਸਕਦੀ, ਪਰ ਕੋਈ ਹੋਰ ਤਾਂ ਕਰ ਸਕਦੀ ਆ ਨਾ।
ਕੀ ਮਤਲਬ ਤੇਰਾ? ਕਿਉਂ ਗੱਲਾਂ ਉਲਝਾਈ ਜੇ ਜਾਂਦੀ ਆ ਯਾਰ?
ਮਤਲਬ ਮੇਰਾ ਨਹੀਂ ਉਲਝਾਉਂਦੀ ਮੈਂ ਗੱਲਾਂ, ਮਤਲਬ ਮੇਰਾ ਸਾਫ਼ ਆ ਵੀ ਮੈਂ ਤਾਂ ਇਸ ਘਰ ਨੂੰ ਕੋਈ ਵਾਰਿਸ ਦੇ ਨਹੀਂ ਸਕਦੀ, ਨਾ ਮੈਂ ਮੰਮੀ ਉਹਨਾਂ ਦੇ ਸੁਪਨੇ ਪੂਰੇ ਕਰ ਸਕਦੀ ਹਾਂ ਤੇ ਨਾ ਤੁਹਾਡਾ ਪਿਓ ਬਣਨ ਦਾ ਸੁਪਨਾ ਪੂਰਾ ਕਰ ਸਕਦੀ ਹਾਂ। ਪਰ ਜੇ ਮੈਂ ਨਹੀਂ ਨਾ ਕਰ ਸਕਦੀ, ਕੋਈ ਹੋਰ ਜ਼ਰੂਰ ਕਰ ਸਕਦੀ ਆ। ਤੁਸੀਂ ਆਪਦਾ ਦੂਜਾ ਵਿਆਹ ਕਰਵਾ ਲਓ।
ਦੂਜਾ ਵਿਆਹ ਕਰਾ ਲਓ? ਮੇਰੀ ਗੱਲ ਸੁਣ ਮਨਪ੍ਰੀਤ, ਤੂੰ ਮੇ-
ਬਸ ਮੈਂ ਜਿਹੜਾ ਕੁਝ ਕਹਿਣਾ ਸੀ ਕਹਿ।
ਮਨਪ੍ਰੀਤ, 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 ਲੈ ਕਰ ਗਈ ਨਾ ਮੇਰੀ ਤੇ ਮੇਰੀ ਮਾਂ ਦੀ ਸਕੀਮ ਕੰਮ।
ਹੈਲੋ, ਕੀ ਹਾਲ ਹੈ ਜੀ? ਮੇਰੀ ਗੱਲ ਸੁਣ, ਬਾਹਲਾ ਵਿਆਹ ਵਿਆਹ ਕਰਦੀ ਦੀ ਨਾ, ਹੋ ਜਾ ਤਿਆਰ, ਜੱਟ ਲੱਗਿਆ ਤੈਨੂੰ ਵਿਆਹੁਣ ਵਾਸਤੇ ਆਉਣ ਤੇਰੇ ਪਿੰਡ, ਸਮਝ ਲੱਗੀ?